ਲੁਧਿਆਣਾ ਦੇ ਵਿੱਚ PAU ਦੇ ਸੁਪਰਡੈਂਟ ਦੀ ਲਾਸ਼ ਸ਼ੱਕੀ ਹਾਲਾਤਾਂ ਦੇ ਵਿੱਚ ਖਾਲੀ ਪਲਾਟ ਦੇ ਵਿੱਚ ਰਾਡ ਦੇ ਨਾਲ ਲਟਕਦੀ ਮਿਲੀ ਆ। ਪਰਿਵਾਰਕ ਮੈਂਬਰਾਂ ਨੂੰ ਸ਼ੱਕ ਹੈ ਕਿ ਸ਼ਾਇਦ ਕਿਸੇ ਨੇ ਕਤਲ ਕਰਕੇ ਲਾਸ਼ ਨੂੰ ਡੰਡੇ ਦੇ ਨਾਲ ਲਟਕਾ ਦਿੱਤਾ। ਫਿਲਹਾਲ ਇਸ ਮਾਮਲੇ ਦੇ ਵਿੱਚ ਥਾਣਾ PAU ਦੀ ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਕਰਵਾ ਦਿੱਤਾ ਹੈ। ਮਾਮਲਾ ਸ਼ੱਕੀ ਹੋਣ ਦੇ ਕਾਰਨ ਮੌਤ ਦੇ ਕਾਰਨਾਂ ਦਾ ਪਤਾ ਰਿਪੋਰਟ ਆਉਣ ਤੋਂ ਬਾਅਦ ਹੀ ਲੱਗੇਗਾ। ਮ੍ਰਿਤਕ ਦੀ ਪਹਿਚਾਣ ਰਣਜੋਤ ਪਾਰਕ ਹੈਬੋਵਾਲ ਵਾਸੀ ਗੁਲਸ਼ਨ ਮਹਿਤਾ ਵਜੋਂ ਹੋਈ ਹੈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਗੁਲਸ਼ਨ ਦੇ ਭਰਾ ਰਜੇਸ਼ ਮਹਿਤਾ ਨੇ ਦੱਸਿਆ ਕਿ ਉਹਨਾਂ ਨੂੰ PAU ਤੋਂ ਫੋਨ ਆਇਆ ਕਿ ਗੁਲਸ਼ਨ ਦਫ਼ਤਰ ਦੇ ਵਿੱਚ ਨਹੀਂ ਪਹੁੰਚਿਆ ਹੈ। ਜਦੋਂ ਉਹ ਭਰਾ ਗੁਲਸ਼ਨ ਦੇ ਘਰ ਗਿਆ ਤਾਂ ਉਸ ਦੀ ਪਤਨੀ ਨੇ ਦੱਸਿਆ ਕਿ ਉਹ ਸਵੇਰੇ ਟਿਫਨ ਲੈ ਕੇ ਕੰਮ ਤੇ ਗਿਆ ਸੀ। ਰਜੇਸ਼ ਦੇ ਅਨੁਸਾਰ ਕੁਝ ਸਮੇਂ ਬਾਅਦ PCR ਦਸਤੇ ਨੇ ਕਿਸੇ ਨੂੰ ਘਰ ਭੇਜਿਆ। ਉਸ ਨੇ ਆ ਕੇ ਦੱਸਿਆ ਕਿ ਉਸ ਦਾ ਭਰਾ ਹੰਬੜਾ ਰੋਡ ਸਾਈ ਨੇੜੇ ਪਰਵੇਲਾ ਸਿਟੀ ਵਿਖੇ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ। ਰਾਜੇਸ਼ ਅਨੁਸਾਰ ਜਦੋਂ ਉਹ ਘਟਨਾ ਵਾਲੀ ਥਾਂ ਤੇ ਪਹੁੰਚਿਆ ਤਾਂ ਉਹ ਦੰਗ ਰਹਿ ਗਿਆ। ਉਸਦੇ ਭਰਾ ਦੀ ਲਾਸ਼ ਡੰਡੇ ਦੇ ਨਾਲ ਲਟਕ ਰਹੀ ਸੀ। ਰਾਜੇਸ਼ ਅਨੁਸਾਰ ਉਸਦਾ ਭਰਾ 1996 ਤੋਂ PAU ਦੇ ਵਿੱਚ ਕੰਮ ਕਰ ਰਿਹਾ। ਗੁਲਸ਼ਨ ਆਪਣੇ ਪਿੱਛੇ ਦੋ ਧੀਆਂ ਅਤੇ ਪਤਨੀ ਛੱਡ ਗਿਆ। ਘਟਨਾ ਵਾਲੀ ਥਾਂ ਤੇ ਦੇਖਿਆ ਗਿਆ ਕਿ ਗੁਲਸ਼ਨ ਦੇ ਪੈਰ ਜ਼ਮੀਨ ਤੇ ਸਨ ਅਤੇ ਉਸਨੇ ਗਲੇ ਦੇ ਵਿੱਚ ਮਫਲਰ ਪਾਇਆ ਹੋਇਆ ਸੀ। ਉਸਨੇ ਤੁਰੰਤ PAU ਥਾਣੇ ਦੀ ਪੁਲਿਸ ਨੂੰ ਵੀ ਸੂਚਿਤ ਕੀਤਾ। ਰਾਜੇਸ਼ ਅਨੁਸਾਰ ਪਰਿਵਾਰ ਨੂੰ ਸ਼ੱਕ ਹੈ ਕਿ ਗੁਲਸ਼ਨ ਦਾ ਕਤਲ ਕਰਕੇ ਉਸ ਨੂੰ ਡੰਡੇ ਦੇ ਨਾਲ ਲਟਕਾ ਦਿੱਤਾ ਗਿਆ ਹੈ। ਉੱਥੇ ਹੀ PAU ਥਾਣੇ ਦੇ ASI Lakhwinder Singh ਨੇ ਦੱਸਿਆ ਕਿ ਗੁਲਸ਼ਨ ਮਹਿਤਾ ਦੀ ਲਾਸ਼ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਰਿਪੋਰਟ ਆਉਣ ਤੋਂ ਬਾਅਦ ਹੀ ਮੌਤ ਦੇ ਅਸਲ ਕਾਰਨਾਂ ਦਾ ਪਤਾ ਲੱਗ ਸਕੇਗਾ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਗੁਲਸ਼ਨ ਮਹਿਤਾ ਨੇ PAU ਚ EMPLOYE ਸੀਗੇ।
ਸੁਪਰਡੈਂਟ ਸੀ ਸੁਪਰਡੈਂਟ।
ਸਰ, ਸਾਨੂੰ ਪੂਰੀ ਉਮੀਦ ਹੈ ਕਿ ਇਹਨਾਂ ਦੇ ਕਿਸੇ ਨੇ ਮਾਰ ਕੇ ਤੇ ਬਾਅਦ ਚ ਉਹਨੂੰ ਸੁਸਾਈਡ ਕੇਸ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ 101% ਸ਼ੋਰ ਹਾਂ ਜੀ।
ਸਰ, ਇਹ ਹੋਇਆ ਕੀ ਸੀ ਮਾਮਲਾ, ਤੁਹਾਨੂੰ ਕਿਵੇਂ ਪਤਾ ਚੱਲਿਆ?
ਸਰ, ਸਾਨੂੰ ਤਾਂ ਇਹਨਾਂ ਦੇ ਦਫ਼ਤਰ ਤੋਂ ਫੋਨ ਆਇਆ ਕਿ ਅੱਜ ਆਏ ਨਹੀਂ ਦਫ਼ਤਰ, ਕੀ ਗੱਲ ਹੈ ਜੀ? ਅਸੀਂ ਕਿਹਾ ਸ਼ਾਇਦ ਘਰ ਹੈ, ਛੁੱਟੀ ਲੈ ਕੇ ਘਰ ਬੈਠੇ ਆ। ਪਰ ਜਦੋਂ ਘਰ ਗਏ, ਉਹ ਕਹਿੰਦੇ ਕਿ ਉਹ ਤਾਂ ਸਵੇਰ ਦੇ ਆਪਣਾ ਟਿਫਨ ਵਗੈਰਾ ਲੈ ਕੇ ਗਏ ਹੋਏ ਆ। ਤੇ ਇੰਨੇ ਨੂੰ PCR ਵਾਲੇ ਬੰਦੇ ਆ, ਉਹਨਾਂ ਨੇ ਕਿਸੇ ਨੂੰ ਭੇਜਿਆ, ਉਹਨਾਂ ਨੇ ਸਾਨੂੰ ਆ ਕੇ ਦੱਸਿਆ ਕਿ ਤੁਹਾਡੇ ਇੱਦਾਂ ਦਾ ਬ੍ਰਦਰ ਦਾ ਹੰਬੜਾ ਰੋਡ ਤੇ ਸਾਈਂ ਧਾਮ ਦੇ ਸਾਹਮਣੇ ਪ੍ਰਵੇਲਾ ਸਿਟੀ 'ਚ ਐਕਸੀਡੈਂਟ ਹੋ ਗਿਆ। ਤੇ ਮੈਂ ਉਸੇ ਟਾਈਮ ਪਰ PCR ਵਾਲਿਆਂ ਨਾਲ ਗੱਲ ਕੀਤੀ ਕਿ ਉਹਨਾਂ ਨੇ ਮੈਨੂੰ ਦੱਸਿਆ ਕਿ ਤੁਸੀਂ ਫਟਾਫਟ ਪਹੁੰਚ ਜਾਓ। ਮੈਂ ਉਹਨਾਂ ਨੂੰ ਸਮਾਂ ਪੁੱਛਿਆ ਕਿ ਉਹ ਠੀਕ ਨੇ, ਕਹਿੰਦੇ ਤੁਸੀਂ ਪਹੁੰਚ ਜਾਓ।
ਹਾਂਜੀ ਹਾਂਜੀ, ਬਾਅਦ ਚ ਗੱਲ ਕਰਦੇ ਹਾਂ, ਜਿਹੜਾ ਮੀਡੀਆ ਵਾਲੇ ਆਏ ਨੇ, ਬਾਅਦ ਚ ਦੱਸਦੇ ਹਾਂ।
ਜਦੋਂ ਅਸੀਂ ਗਏ ਹਾਂ ਤਾਂ ਉਹ ਇੱਕ ਪ੍ਰਵੇਲਾ ਸਿਟੀ 'ਚ ਖਾਲੀ ਪਲਾਟ 'ਚ ਪਿੱਲਰ ਦੇ ਨਾਲ, ਜਦ ਕਿ ਇਹਨਾਂ ਦੇ ਪੈਰ ਬਿਲਕੁਲ ਨੀਚੇ ਲੱਗੇ ਹੋਏ ਨੇ, ਕਿਸੇ ਨੇ ਲਟਕਾਤਾ ਹੋਇਆ ਸੀਗਾ ਜੀ।
ਸਰ, ਕਿਸੇ ਨਾਲ ਕੋਈ ਰੰਜਿਸ਼ ਜਾਂ ਕੁਛ ਇੱਦਾਂ ਦਾ ਲੱਗਦਾ?
ਸਰ, ਇਹੋ ਜਿਹਾ ਤਾਂ ਕੋਈ ਨਹੀਂ।
ਹਾਂ ਹਾਂ
ਇੱਦਾਂ ਦਾ ਸਰ
ਨਹੀਂ,
ਨਹੀਂ।
ਕਿਹੜਾ ਥਾਣਾ ਪੈਂਦਾ ਹੈ?
PAU Hambran road dairy complex ਦਾ।
ਇਹ ਕੰਮ ਕੀ ਕਰਦੇ ਸੀਗੇ?
ਕੰਮ ਕੀ ਕਰਦੇ ਸੀ?
ਸੁਪਰਡੈਂਟ PS
superintendent PAU ਚ ਜੀ।
ਕਦ ਤੋਂ ਕੰਮ ਕਰਦੇ ਸੀ?
ਇਹਨਾਂ ਨੂੰ ਹੋ ਗਏ 96 ਤੋਂ ਸਰ।
ਤੇ ਕੋਈ ਉੱਦਾਂ ਕੋਈ ਲਾਗ ਡਾਟ ਕਿਸੇ ਨਾਲ ਜਾਂ ਕੁਛ?
ਨਾ, ਬਿਲਕੁਲ ਨਹੀਂ ਸਰ, ਬਿਲਕੁਲ ਨਹੀਂ। ਇਹ ਤਾਂ ਕਹਿ ਲਓ ਕਿ ਸਾਡੇ ਰੱਬ ਦਾ ਰੂਪ ਸੀਗੇ।
ਸਾਨੂੰ
ਤੇ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹ ਕਹਿੰਦੇ ਆ ਕਿ ਜਿੰਨੇ ਇਹ ਕੰਮ ਕਰਕੇ ਇਹਨੂੰ ਮਤਲਬ ਸੁਸਾਈਡ ਦਾ ਦੱਸਣਾ ਚਾਹਿਆ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਿੰਨੇ ਬੱਚੇ ਇਹਨਾਂ ਦੇ?
ਇਹਨਾਂ ਦੀਆਂ ਦੋ ਗੁੜੀਆਂ ਨੇ ਜੀ।
ਦੋ ਬੇਟੀਆਂ, ਇੱਕ ਮੈਰਿਡ ਹੈ, ਇੱਕ ਅਨਮੈਰਿਡ।
ਠੀਕ ਹੈ।
ਹਾਂ, ਅਸੀਂ ਤਾਂ ਇਹ ਕਹਿੰਦੇ ਆ ਕਿ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਜਿੰਨੇ ਇਹ ਕੰਮ ਕੀਤਾ ਜੀ।
ਤੇ ਪੁਲਿਸ ਵੀ ਫਿਲਹਾਲ ਕੀ ਕਹਿ ਰਹੀ ਹੈ?
ਪੁਲਿਸ ਸਾਰੇ ਇਹ ਕਹਿ ਰਹੀ ਹੈ ਕਿ ਇਹ ਜਦ ਤੱਕ ਪੋਸਟਮਾਰਟਮ ਰਿਪੋਰਟ ਆਉਂਦੀ ਹੈ, ਉਸ ਤੋਂ ਬਾਅਦ ਫਿਰ ਆਪਾਂ ਇਨਵੈਸਟੀਗੇਸ਼ਨ ਕਰਾਂਗੇ।
174 ਦੀ ਕਾਰਵਾਈ ਕਰ ਰਹੇ ਨੇ ਇੱਧਰ।
ਹਾਂਜੀ।
ਫਿਲਹਾਲ ਹਾਲੇ 174।
ਹਾਂਜੀ।
174 ਦੀ ਕਹਿੰਦੇ।
ਥੋੜਾ
ਕੀ ਕਰਨ ਰੋਲ। ਸਰ, ਅੱਜ ਕੀ ਮਾਮਲਾ ਹੋਇਆ ਵਾ? ਇੱਕ ਬਾਡੀ ਮਿਲੀ ਹੈ ਕਹਿੰਦੇ ਪਲਾਟ ਦੇ ਵਿੱਚੋਂ ਦੀ ਕੱਲ।
ਹਾਂਜੀ, ਕੱਲ ਇੱਕ ਡੈੱਡ ਬੋਡੀ ਜਿਹੜੀ ਸਾਨੂੰ ਮਿਲੀ ਹੈ ਗੁਲਸ਼ਨ ਮਹਿਤਾ ਜੀ ਦੀ।
ਜੀ।
ਉਹਦੇ ਪੇਰੈਂਟਸ ਦੇ ਬਿਆਨ ਰਿਕਾਰਡ ਕਰ ਕਰਕੇ ਅਸੀਂ ਜਿਹੜੀ ਆ 174 ਸੀਆਰਪੀਸੀ ਤਹਿਤ ਕਾਰਵਾਈ ਕਰ ਰਹੇ ਹਾਂ ਤੇ ਜਿਹੜੀ ਅਗਲੀ ਜਿਹੜੀ ਫਰਦਰ ਇਨਵੈਸਟੀਗੇਸ਼ਨ ਹੈ, ਉਹ ਜਾਰੀ ਹੈ।
ਸਰ, ਇਹ ਕਿਹੜੇ ਥਾਣੇ ਦਾ ਮਾਮਲਾ ਤੇ ਤੁਹਾਡਾ ਸ਼ੁਭ ਨਾਮ?
ਇਹ ਥਾਣਾ PAU ਦਾ, ਮੈਂ ਏਐਸਆਈ ਲਖਵਿੰਦਰ ਸਿੰਘ।
ਤੇ ਸਰ, ਹਾਲੇ ਤੱਕ ਜੋ ਪਹਿਲੀ ਨਜ਼ਰ 'ਚ ਕੀ ਦੇਖਣ ਨੂੰ ਲੱਗ ਰਿਹਾ ਵਾ ਵੀ ਬੋਡੀ ਦਾ ਸਟਰਕਚਰ ਤੋਂ ਵੀ ਕੀ ਹੋ ਸਕਦਾ?
ਨਹੀਂ, ਇਹ ਤਾਂ ਹੁਣ ਜੋ ਮੈਡੀਕਲ ਰਿਪੋਰਟ ਆਵੇਗੀ, ਮੈਡੀਕਲ ਰਿਪੋਰਟ ਪਲੱਸ ਆਪਾਂ ਵਿਸਰਾ ਕਢਾ ਵਾਸਤੇ ਬੋਰਡ ਦਾ ਆਪਾਂ ਜਿਹੜਾ ਉਹ ਗਠਿਤ ਕਰਾਇਆ ਡਾਕਟਰ ਸਾਹਿਬ ਦਾ, ਜੋ ਡਾਕਟਰ ਸਾਹਿਬ ਉਹ ਰਿਪੋਰਟ ਦੇਣਗੇ, ਫਿਰ
ਜੀ।
ਨਹੀਂ, ਜਿਹੜੀ ਤੁਸੀਂ ਲਿਖਿਆ ਉਹ ਵੀ ਤਾਂ ਦੱਸੋ ਨਾ ਜੀ।
ਉਹਦੇ ਮੁਤਾਬਕ ਅਗਲੀ ਕਾਰਵਾਈ ਹੋਊਗੀ।
ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ।
ਸਰ, ਪੁਲਿਸ ਨੂੰ ਕਿਹਨੇ ਦੱਸਿਆ?
ਸਾਨੂੰ ਤੇ ਮੁੱਖ ਮੁਨਸ਼ੀ ਸਾਹਿਬ ਦਾ ਫੋਨ ਦੱਸਦੇ।
ਅੱਛਾ ਜੀ, ਮੁੰਸ਼ੀ ਸਾਹਿਬ।
ਹਾਂ, ਉਹਨਾਂ ਮੁਨਸ਼ੀ ਜੀ ਦਾ ਫੋਨ ਆਉਣਾ ਦਾ, ਉਹ ਤੋਂ ਅਗਲੇ ਪਾਸੇ ਸਾਡੀ ਕਾਰਵਾਈ ਸ਼ੁਰੂ।
ਪੋਸਟਮਾਰਟਮ ਲਈ ਹੁਣ ਬੋਡੀ ਰਖਵਾ।
ਪੋਸਟਮਾਰਟਮ ਵਾਸਤੇ ਕੱਲ੍ਹ ਦੀ ਅਸੀਂ ਮੋਰਚਰੀ ਰਖਾ ਦਿੱਤੀ ਸੀ।
ਠੀਕ ਹੈ ਜੀ।
ਅੱਜ ਹੁਣ ਪੋਸਟਮਾਰਟਮ ਕਰਾਉਣ ਵਾਸਤੇ ਡਾਕਟਰਾਂ ਦਾ ਬੋਰਡ ਜਿਹੜਾ ਉਹ ਗਠਿਤ ਕਰ ਦਿੱਤਾ ਗਿਆ ਵਾ।
ਉਸ ਤੋਂ ਬਾਅਦ ਜੋ ਵੀ ਹੋਊਗੀ ਕਾਰਵਾਈ।
ਜੋ ਹੋਊਗੀ, ਉਸ ਤੋਂ ਅੱਗੇ ਕਾਰਵਾਈ ਹੋਵੇਗੀ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।